ਜਾਣੀ ਇੰਨਾ ਸਮਾਂ ਨਹੀਂ ਕੱਢਿਆ। ਜਦੋਂ ਹੁਣ ਉਹਦੀ ਮੌਤ ਹੋ ਗਈ, ਬਾਰਾਂ ਤਰੀਕ ਤੋਂ ਇਹ ਬਿਲਕ ਰਹੇ ਵੀ ਘੱਟੋ ਘੱਟ ਕੱਚੀ ਜ਼ਮਾਨਤ ਦੇ ਦਿਓ ਇਹਨੂੰ। ਕੱਚੀ ਜ਼ਮਾਨਤ ਦੀ ਅਰਜ਼ੀ ਲਾਤੀ ਉੱਥੇ। ਤੇਰਾਂ ਤਰੀਕ ਨੂੰ ਅਰਜ਼ੀ ਲੱਗੀ, ਚੌਦਾਂ ਪੰਦਰਾਂ ਉਹੀ ਲੰਘਾਤੇ ਜੱਜ ਸਾਹਿਬ ਨੇ। ਜਦੋਂ ਪਹਿਲੇ ਸੁਣਵਾਈ, ਕਿਉਂਕਿ ਕੱਚੀ ਜ਼ਮਾਨਤ ਦੀ ਸੁਣਵਾਈ ਤੁਰੰਤ ਕਰਨੀ ਹੁੰਦੀ ਹੈ, ਕਾਨੂੰਨ ਕਹਿੰਦਾ। ਸੁਣਵਾਈ ਕਰਨ ਤੋਂ ਪਹਿਲਾਂ ਹੀ ਫਤਵਾ ਦੇਤਾ ਜੱਜ ਸਾਹਿਬ ਨੇ ਕਿ ਤੁਸੀਂ ਤਾਂ ਕਿਸੇ ਦਾ ਸਿਰ ਪਾੜਤਾ ਹੋਊ, ਸਾਨੂੰ ਸਿਰ ਪਾੜਿਆ ਦਿਖਾ ਦਿਓ। ਤੁਹਾਡੇ ਪ੍ਰਸ਼ਾਸਨ ਨੇ ਚਲਾਨ ਪੇਸ਼ ਕਰਤਾ, ਛੇ ਮਹੀਨੇ ਹੋ ਗਏ ਚਲਾਨ ਪੇਸ਼ ਹੋਏ ਨੂੰ। ਉਸ ਚਲਾਨ ਦੇ ਵਿੱਚ ਜਿਹੜੀ ਮੈਡੀਕਲ ਰਿਪੋਰਟ ਲੱਗੀ ਹੈ, ਉਹਦੇ ਤੇ ਸਿਰ ਦੀ ਸੱਟ ਇੱਕ ਵੀ ਦਿਖਾ ਦਿਓ। ਜ਼ਰੂਰ ਬਾਂਹ ਦੀ ਸੱਟ ਹੈਗੀ ਆ ਉਹਦੀ। ਹੁਣ ਬਾਂਹ ਦੀ ਸੱਟ ਨਾਲ ਤਿੰਨ ਸੌ ਸੱਤ ਬਣ ਜਾਂਦੀ ਹੁੰਦੀ ਹੈ। ਕਾਨੂੰਨੀ ਤੌਰ ਤੇ ਤਿੰਨ ਸੌ ਸੱਤ ਬਣਦੀ ਨਹੀਂ, ਪਰ ਬਣਾਤੀ। ਆਪਾਂ ਕਿਹਾ ਜੱਜ ਸਾਹਿਬ ਨੂੰ, ਉਹਨਾਂ ਨੇ ਕਿਹਾ ਵੀ ਤੁਸੀਂ ਜਾਣੀ ਅਰਜ਼ੀ ਚੱਕ ਲਓ। ਅਸੀਂ ਕਿਹਾ ਵੀ ਤੁਸੀਂ ਫੈਸਲਾ ਸੁਣਾਓ, ਜੋ ਸੁਣਾਉਣਾ ਸੁਣਾਓ, ਤੁਸੀਂ ਤਾਕਤ ਹੋ। ਦੋ ਤਿੰਨ ਦਿਨ ਫੈਸਲਾ ਸੁਣਾਉਂਦਿਆਂ ਨੂੰ, ਲਿਖਦਿਆਂ ਨੂੰ ਆਈਂ ਲੰਘਾਤੇ। ਨਹੀਂ, ਸ਼ੁੱਕਰਵਾਰ ਨੂੰ ਅਰਜ਼ੀ ਲੱਗ ਸਕਦੀ ਸੀ ਕੱਚੀ ਜ਼ਮਾਨਤ ਦੀ ਹਾਈ ਕੋਰਟ ਦੇ ਵਿੱਚ। ਉਹ ਦਿਨ ਲੰਘਾਤੇ, ਬਾਰ ਐਤਵਾਰ ਮੂਹਰੇ ਛੁੱਟੀ, ਅੱਜ ਤੇ ਆ ਗਈ ਸੋਮਵਾਰ ਤੇ। ਹੁਣ ਸੋਮਵਾਰ ਨੂੰ ਪਤਾ ਨਹੀਂ ਕੀ ਹਾਲਤ ਹੈ, ਹਜੇ ਤੱਕ ਆਪਾਂ ਉੱਥੋਂ ਦੀ ਜਾਣੀ ਪੜਤਾਲ ਕਰਨੀ ਆ ਵੀ ਅੱਜ ਲੱਗ ਗਈ ਕਿ ਨਹੀਂ ਲੱਗ ਗਈ। ਲੱਗ ਗਈ। ਹੁਣ ਜੇ ਲੱਗ ਗਈ, ਅੱਜ ਹੀ ਸੁਣਵਾਈ ਕਰਨੀ ਹੈ ਜੱਜ ਸਾਹਿਬ ਨੇ। ਕਿਉਂ ਨਹੀਂ ਪ੍ਰਸ਼ਾਸਨ ਦੀ ਡਿਊਟੀ ਬਣਦੀ? ਸਰਕਾਰ ਦੀ ਕਿਉਂ ਨਹੀਂ ਡਿਊਟੀ ਬਣਦੀ? ਇੱਥੋਂ ਦੀ ਮੈਡਮ ਐਸਐਸਪੀ ਸਾਹਿਬ ਹੈ ਜਿਹੜੀ, ਉਹ ਸਰਕਾਰ ਅੱਜ ਕੱਲ, ਮੈਂ ਉੱਧਰ ਵੀ ਬੋਲਣ ਚ ਲੈ ਕੇ ਆਇਆ, ਕਿਉਂਕਿ ਕੈਬਨਿਟ ਮੰਤਰੀ ਜੋ ਹਰਜੋਤ ਬੈਂਸ ਹੈ, ਸਿੱਖਿਆ ਮੰਤਰੀ, ਉਹਦੇ ਘਰ ਵਾਲੀ ਹੈ ਇਹ। ਕਿਉਂ ਨਹੀਂ ਸਰਕਾਰ ਕਹਿ ਨਹੀਂ ਸਕਦੀ ਜੱਜ ਨੂੰ ਵੀ ਇਹੋ ਜਿਹੀ ਐਮਰਜੈਂਸੀ ਹਾਲਤ ਹੈ, ਇੱਕ ਨੌਜਵਾਨ ਦੀ ਮਾਂ ਮਰੀ ਪਈ ਹੈ, ਤੁਸੀਂ ਉਹਨੂੰ ਕੱਚੀ ਜ਼ਮਾਨਤ ਵੀ ਨਹੀਂ ਦੇ ਸਕਦੇ ਉਹਦੇ ਕਿਰਿਆ ਕਰਮ ਕਰਨ ਵਾਸਤੇ, ਰਸਮੀ ਕਰਨ ਜਿਹੜੀਆਂ ਰਸਮਾਂ ਕਰਨੀਆਂ ਪੂਰੀਆਂ? ਜੇ ਚਾਹਣ ਸਾਰਾ ਕੁਝ ਘੰਟੇ 'ਚ ਕਰ ਸਕਦੇ ਆ। ਇਸ ਕਰਕੇ ਭਰਾਓ ਤੇ ਭੈਣੋ, ਅਸਲ ਵਿੱਚ ਕਿਉਂਕਿ ਪਿੱਛੇ ਇਹਨਾਂ ਦੀ ਨੀਤ ਖੋਟੀ ਹੋਣ ਕਰਕੇ ਹਮਲੇ ਵੱਡੇ ਕਰੇ ਹੋਏ ਆ। ਉਹ ਕਿੱਡੇ ਕਿੱਡੇ ਹਮਲੇ ਆ, ਬਾਅਦ ਚ ਬੋਲਾਂਗੇ ਆਪਾਂ। ਜੋ ਅੱਜ ਦਾ ਐਕਸ਼ਨ ਹੈ, ਇਸ ਕਰਕੇ ਅੱਕੇ ਹੋਏ ਜੋ ਕੌੜਾ ਅੱਕ ਚੱਬਦੇ ਹੁੰਦੇ ਆਪਾਂ, ਮੁਜ਼ਾਹਰੇ ਕਰਕੇ ਦੇਖ ਲਏ, ਸਾਰੇ ਗੇਟ ਚਾ ਕੇ ਦੇਖ ਲਿਆ, ਤੇ ਅੱਜ ਆਪਾਂ ਡੀਸੀ ਦਾ ਆਹ ਜਿਹੜਾ ਪੂਰਾ ਮੁਕੰਮਲ ਘਰਾਓ ਕਰਾਂਗੇ। ਉੱਥੋਂ ਹੁਣ ਗੱਡੀ ਤੋਰੋ ਮੂਹਰੇ। ਇਹ ਗੇਟ ਮੁਕੰਮਲ ਤੌਰ ਤੇ ਢਾਈ ਵਜੇ ਤੱਕ ਇਹਦਾ ਘਰਾਓ ਰੱਖਾਂਗੇ। ਉਦੋਂ ਬਾਅਦ ਵੀ ਜੇ ਸਰਕਾਰ ਨਹੀਂ ਸੁਣਦੀ, ਉਦੋਂ ਡੀਸੀ ਸਾਹਿਬ ਕਹਿੰਦੇ ਆ ਸਾਡੇ ਨਾਲ ਮੀਟਿੰਗ ਕਰ ਲਓ, ਮੀਟਿੰਗ ਵੀ ਕਰ ਲਾਂਗੇ, ਪਰ ਮੀਟਿੰਗ ਦੇ ਵਿੱਚੋਂ ਜੇ ਸਹੀ ਸਿੱਟਾ ਨਹੀਂ ਨਿਕਲਦਾ, ਅਗਲਾ ਐਕਸ਼ਨ ਫਿਰ ਢਾਈ ਵਜੇ ਤੋਂ ਬਾਅਦ ਲਾਵਾਂਗੇ। ਹੁਣ ਉੱਠੋ ਸਾਰੇ, ਨਾਰੇ ਮਾਰਦੇ ਆਪਾਂ ਡੀਸੀ ਸਾਹਿਬ ਦਾ ਗੇਟ ਘੇਰਾਂਗੇ। ਤੁਹਾਡਾ ਧੰਨਵਾਦ। ਆਓ ਜੀ।
ਆਓ, ਗੱਡੀ ਕੱਢੋ ਪਹਿਲਾਂ।